ਕੀ ਗੱਲਬਾਤ ਹੋਈ ਹੈ ਜੀ ਇੱਥੇ?
ਇੱਥੇ ਐਕਟਿਵਾ ਦਾ accident ਹੋਇਆ ਜੀ। ਦੱਸਣ ਦਾ ਵੀ tipper ਵਾਲਾ ਕੋਈ ਪਿੱਛੋਂ ਹਿੱਟ ਕਰਕੇ ਚਲਾ ਗਿਆ। ਦੋ ਤੀਵੀਂ ਆਦਮੀ ਸੀਗੇ ਜੇ, ਤੀਵੀਂ ਦੀ ਔਨ ਸਪੋਟ death ਹੋ ਗਈ ਆ। ਜਿਹੜਾ ਬੰਦਾ ਸੀ ਉਹਦੇ ਸੱਟਾਂ ਲੱਗੇ, ਇਹਨੂੰ ਐਂਬੂਲੈਂਸ ਰਾਹੀਂ ਸਿਵਲ ਹਸਪੀਟਲ hoshiarpur ਪਹੁੰਚਾਇਆ ਗਿਆ।
ਤੇ ਸਰ, ਇਹ ਜਿਹੜਾ ਬੰਦਾ ਸੀ ਕਿੱਥੋਂ ਦੇ ਨੇ ਰਹਿਣ ਵਾਲੇ ਨੇ, ਕੋਈ ਪਹਿਚਾਣ ਹੋਈ ਹੈ ਹਾਲੇ ਤੱਕ?
ਇਹਦੀ ਪਹਿਚਾਣ ਨਹੀਂ ਹੋਈ ਜੀ। ਉਹ ਸੱਟਾਂ ਲੱਗਣ ਕਰਕੇ ਉਹਨੂੰ ਹਸਪੀਟਲ ਜਲਦੀ ਭੇਜ ਦਿੱਤਾ ਆ। ਐਕਟਿਵਾ ਤੋਂ ਅੰਦਾਜ਼ਾ ਲਾਉਂਦੇ ਆ ਵੀ ਇਹ ਲੁਧਿਆਣੇ ਦਾ ਨੰਬਰ ਵਾ ਤੇ ਲੁਧਿਆਣੇ ਦੀ ਹੋ ਸਕਦੀ ਹੈ।
ਤੇ ਸਰ, ਇਹ ਕੋਈ ਹੱਲੇ ਆਇਆ ਨਹੀਂ, ਮਤਲਬ ਇਹਨਾਂ ਦੇ ਇਕੱਲੇ ਘਰੇ ਵੀ ਇਨਫੋਰਮ ਜਿਹੜਾ ਕਿ ਨਹੀਂ ਕੀਤਾ ਗਿਆ ਹੈ।
ਨਹੀਂ, ਨੋ ਫੋਨ ਵਾਲੀ ਨੰਬਰ ਪੁੱਛਿਆ ਸੀ ਘਰਦਿਆਂ ਦਾ, ਉਹ ਬੰਦਾ ਕਹਿੰਦਾ ਮੈਂ ਆਪ ਖੁਦ ਕਰ ਦਿੰਦਾ ਜੀ। ਉਹ ਸੱਟੇ ਦੇ ਸੱਟ ਲੱਗੀ ਸੀ ਬੰਦਾ ਮੇਨ।
ਆਪਣਾ
ਵਿੱਕੀ ਹੈ ਜੀ।
ਤੇ ਕੀ ਹੋਇਆ ਮਾਮਲਾ ਤੇ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ ਆਪਾਂ?
ਲੁਧਿਆਣੇ ਤੋਂ ਚਿੰਤਪੁਰਨੀ ਜਾ ਰਹੇ ਸੀ ਅਸੀਂ।
ਅੱਛਾ।
ਸੁਖਾਲ ਡੈਮ 'ਤੇ ਪਹੁੰਚੇ ਸੀ ਅਸੀਂ, ਨਾਲ ਹੀ ਚੜ੍ਹਾਈ ਸ਼ੁਰੂ ਕੀਤੀ। wife ਪਿੱਛੇ ਬੈਠੇ ਸੀ, ਉਹ ਪਾ ਰਹੇ ਸੀਗੇ ਬਰੈੱਡ।
ਅੱਛਾ।
ਮੋੜ ਆਇਆ, ਮੋੜ 'ਤੇ ਨਾਲ ਹੀ ਪਿੱਛੋਂ ਨਾ ਟੱਕਰ ਮਾਰੀ tipper ਨੇ।
ਅੱਛਾ।
tipper ਨੱਠ ਗਿਆ, ਅੱਗੇ ਜਾ ਕੇ ਭੱਜ ਗਿਆ ਯਾਨੀ ਕਿ।
ਤੁਹਾਡੇ ਨਾਲ ਕੌਣ ਸੀ?
ਮੇਰੀ wife ਸੀਗੀ ਜੀ।
ਕੀ ਨਾਮ ਹੈ ਉਹਨਾਂ ਦਾ?
ਅੰਜੂ।
ਤੇ ਤੁਹਾਡਾ ਕੀ ਨਾਮ ਹੈ?
ਵਿੱਕੀ।
ਤੇ ਇਸ ਟਾਈਮ ਕੀ ਹਾਲਾਤ ਹੈਗੇ ਆ?
ਹਾਲਾਤ ਇਹ ਹੈ ਜੀ, wife ਦੀ ਮੌਕੇ 'ਤੇ death ਹੋ ਗਈ ਸੀ।
ਅੱਛਾ ਜੀ।
ਮੇਰੇ ਸੱਟਾਂ ਲੱਗੀਆਂ।
ਤੇ ਕਿਸੇ ਨੇ ਨੰਬਰ ਨੰਬਰ ਨੋਟ ਕੀਤਾ tipper ਦਾ?
ਨੰਬਰ ਦਾ ਪਤਾ ਹੀ ਨਹੀਂ ਲੱਗਿਆ ਜੀ, ਕੋਈ ਵੀ ਹੈ ਨਹੀਂ ਸੀ ਉਦੋਂ।
ਅੱਛਾ।
ਬਾਅਦ 'ਚ ਆਏ ਸਾਰੇ।
ਓਕੇ।